ਮਾਨਸਾ ਜ਼ਿਲ੍ਹੇ ਦੇ ਵਿੱਚ ਲਗਾਤਾਰ ਹੋਈ ਬਾਰਿਸ਼ ਦੇ ਨਾਲ ਗਰੀਬ ਪਰਿਵਾਰਾਂ ਦੇ ਮਕਾਨ ਢਹਿ ਢੇਰੀ ਹੋ ਗਏ ਨੇ। ਘਰਾਂ ਦੇ ਵਿੱਚ ਪਿਆ ਜ਼ਰੂਰੀ ਸਮਾਨ ਪੂਰੀ ਤਰ੍ਹਾਂ ਟੁੱਟ ਚੁੱਕਿਆ ਹੈ। ਪਿੰਡ ਝੇਰਿਆਂਵਾਲੀ ਵਿਖੇ ਰਾਤ ਸਮੇਂ ਮਕਾਨ ਡਿੱਗਿਆ ਹੈ। ਪੀੜਤ ਪਰਿਵਾਰਾਂ ਨੇ ਸਰਕਾਰ ਤੋਂ ਤੁਰੰਤ ਮੁਆਵਜ਼ੇ ਦੀ ਮੰਗ ਕੀਤੀ ਹੈ ਤਾਂ ਜੋ ਮੁੜ ਵਸੇਰਾ ਕੀਤਾ ਜਾਵੇ।
ਲਗਾਤਾਰ ਬਾਰਿਸ਼ ਹੋਣ ਦਾ ਕਰਕੇ ਸਾਡਾ ਸਾਰਾ ਘਰ ਡਿੱਗ ਗਿਆ ਜੀ। ਉਹਦਾ ਕਰਕੇ ਜਿਹੜਾ ਸਮਾਨ ਸੀ ਉਹ ਵੀ ਵਿੱਚ ਸਾਰਾ ਖਰਾਬ ਹੋ ਗਿਆ ਜੀ। ਇਹਦਾ ਕਰਕੇ ਅਸੀਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਮੰਗ ਕਰਦੇ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਘਰ ਦੇ ਸਮਾਨ ਸੀ ਜਿਹੜਾ ਉਹ ਵੀ ਖਰਾਬ ਹੈ?
ਹਾਂਜੀ, ਛੋਟੇ ਛੋਟੇ ਜਵਾਕ ਹੈ ਜੀ, ਘਰ ਵਾਲਾ ਦਿਹਾੜੀ ਕਰਦਾ, ਭੱਠੇ ਦੇ ਕੰਮ ਕਰਦਾ, ਅਸੀਂ ਮਕਾਨ ਪਾ ਨਹੀਂ ਸਕਦੇ।
ਕੀ ਕੀ ਨੁਕਸਾਨ ਹੋਇਆ?
ਸਾਰਾ ਪੇਟੀਆਂ ਪਈਆਂ ਸੀ ਜੀ, ਬੈੱਡ ਪਏ, ਸਾਰਾ ਕੁਝ ਟੁੱਟ ਗਿਆ ਜੀ।
ਕੀ ਮੰਗ ਕਰਦੇ ਹੋ ਸਰਕਾਰ?
ਮੈਂ ਸਰਕਾਰ ਤੋਂ ਇਹੀ ਮੰਗ ਹੈ ਜੀ ਮੇਰੀ ਬਸ ਵੀ ਮੇਰਾ ਮਕਾਨ ਬਣਾਇਆ ਜਾਵੇ।
ਤੇ ਫਿਰ ਹੁਣ ਕਿੱਥੇ ਸਮਾਨ ਰੱਖਿਆ ਤੁਸੀਂ?
ਸਮਾਨ ਬਾਹਰ ਪਿਆ ਜੀ, ਜਿਹੜਾ ਇੱਕ ਹੋਰ ਆ ਉਹ ਵੀ ਡਿੱਗਣ ਵਾਲੀ ਹੈ ਜੀ, ਬਸ ਉਹ ਚ ਪਿਆ ਸਮਾਨ, ਉਹ ਵੀ ਐ ਨਹੀਂ ਪਤਾ ਵੀ ਕਦੋਂ ਡਿੱਗੇ ਜੀ, ਸਾਰਾ ਪਾਟ ਗਿਆ ਉਹ ਵੀ।
ਕੋਈ ਦੇਖਣ ਆਇਆ ਕੋਈ ਮਕਾਨ, ਸਰਪੰਚ ਜਾਂ ਸਰਕਾਰ ਦਾ ਕੋਈ ਬੰਦਾ?
ਨਹੀਂ, ਸਰਕਾਰ ਦਾ ਕੋਈ ਬੰਦਾ ਨਹੀਂ ਆਇਆ ਜੀ। ਸਰਪੰਚ ਆਇਆ ਸੀਗਾ, ਸਰਪੰਚ ਕਹਿੰਦਾ ਵੀ ਦੇਖੋ ਅਸੀਂ ਕੁਝ ਨਹੀਂ ਕਰ ਸਕਦੇ, ਵੀ ਜੇ ਸਰਕਾਰ ਕਰੂਗੀ ਤਾਂ ਤੁਹਾਡਾ ਹੱਲ ਹੋ ਜਾਊਗਾ ਜੀ।
ਬਾਰਿਸ਼ ਹੋ ਕੇ ਦੁਬਾਰਾ ਆ ਗਈ?
ਹਾਂਜੀ।
ਮੈਂ ਪਿੰਡ ਝੇਰਿਆਂਵਾਲੀ ਦਾ ਸਾਬਕਾ ਸਰਪੰਚ ਆ ਜੀ। ਮੇਰੇ ਪਿੰਡ ਬਾਰਿਸ਼ ਦੇ ਕਾਰਨ ਤਕਰੀਬਨ ਕਾਫੀ ਘਰ ਨੇ ਜਿਹੜੇ ਡਿੱਗ ਚੁੱਕੇ ਆ। ਇਹ ਲਗਾਤਾਰ ਬਾਰਿਸ਼ ਹੋਣ ਕਰਕੇ ਹੀ ਹੋਇਆ ਹੈ। ਗਰੀਬ ਪਰਿਵਾਰ ਨੇ, ਨੁਕਸਾਨ ਬਹੁਤ ਹੋ ਗਏ। ਇਹਨਾਂ ਦਾ ਘਰੇਲੂ ਜਿਹੜਾ ਸਮਾਨ ਸੀ ਵਰਤੋਂ ਵਾਲਾ, ਉਹ ਵੀ ਸਾਰੇ ਟੁੱਟ ਟੱਟ ਗਏ।
ਕੀ ਨਾਮ ਹੈ ਇਹਨਾਂ ਦਾ?
ਇਸ ਜਿਹੜੇ ਘਰ ਆਪਾਂ ਖੜੇ ਆ, ਜਿਹੜੇ ਘਰ ਆਪਾਂ ਖੜੇ ਆ, ਇਹਦਾ ਨਾਮ ਹੈਗਾ ਜੀ ਗਗਨਦੀਪ ਸਿੰਘ, ਸਨ of Balvir Singh.
ਹੋਇਆ ਜੀ? ਕਿੰਨਾ ਕੁ ਨੁਕਸਾਨ ਹੋਇਆ ਜੀ?
ਇਹਦਾ ਕਾਫੀ ਨੁਕਸਾਨ ਹੋ ਗਿਆ ਜੀ। ਆਹ ਦੇਖ ਲਓ, ਦੋ ਕਮਰੇ ਸੀ, ਬਰਾਂਡਾ ਸੀ, ਨਾਲ ਇਹਦੇ ਬਣੇ ਹੋਏ ਸੀ ਬੈਠਕ ਇੱਕੋ, ਸਾਰਾ ਕੁਝ ਹੀ ਡਿੱਗ ਪਿਆ, ਸਾਰੀ ਛੱਤ ਥੱਲੇ ਵੱਜੀ ਇਕੱਠੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਸਰਕਾਰ ਤੋਂ ਇਹੀ ਕਰਦੇ ਆ ਜੀ, ਇਹਨਾਂ ਗਰੀਬਾਂ ਦੀ ਸਪੋਰਟ ਹੋਣੀ ਚਾਹੀਦੀ ਹੈ, ਇਹਨਾਂ ਨੂੰ ਘਰ ਘੁਰ ਬਣਾ ਕੇ ਦੇਣ, ਇਹਨਾਂ ਕੋ ਮਾਲੀ ਮਦਦ ਕਰਨ ਇਹਨਾਂ ਦੀ।